ਆਹ ਦੇਖੋ ਬਾਈ ਜੀ, ਬਣ ਵਿੱਚ ਖੈਰ ਵੱਢਿਆ ਵਾ। ਐ ਮੈਜੋਰਟੀ ਦਾ ਕੰਮ ਹੈ। ਜੇ ਕੋਈ ਸਾਡੇ ਵਰਗਾ ਉੱਦਾਂ ਵੀ ਬਣ ਨੂੰ ਆ ਜਾਵੇ ਤਾਂ ਲੋਕ ਸ਼ੱਕ ਦੀ ਨਿਗਾਹ ਨਾਲ ਦੇਖਦੇ ਆ, ਤਾਂ ਕਹਿੰਦੇ ਬਈਏ ਦਾ ਮੋਟਰਸਾਈਕਲ ਗਿਆ ਜੀ ਇੱਧਰ ਨੂੰ। ਹੈਂ, ਇਹ ਮਜੋਰਟੀਆਂ ਬਣਾ ਕੇ ਆਪ ਖੈਰ ਵੱਢਦੇ ਆ। ਆਪਾਂ ਤਾਂ ਫੜੇ ਵੀ ਹੈਗੇ ਬੰਦੇ, ਸ਼ਰੇਆਮ ਫੜੇ। ਮੈਂ ਬਣ ਨੂੰ ਆਉਂਦਾ ਰਹਿੰਦਾ ਗੇੜਾ ਮਾਰਨ, ਠੀਕ ਹੈ ਨਾ? ਮੇਰੇ ਵਰਗਾ ਅਗਰ ਉੱਦਾਂ ਵੀ ਆ ਜਾਵੇ ਤਾਂ ਲੋਕ ਸ਼ੱਕ ਦੀ ਨਿਗਾਹ ਨਾਲ ਦੇਖਦੇ ਆ। ਆਹ ਹੁਣ ਮੈਂ ਤੁਹਾਨੂੰ ਦਿਖਾਣਾ, ਠੀਕ ਹੈ? ਮੈਂ ਪਰਸੋਂ ਵੀ ਇੱਥੇ ਗੇੜਾ ਮਾਰਨ ਆਇਆ ਵਾ, ਤਾਂ ਕੱਲ੍ਹ ਜਾਂ ਪਰਸੋਂ ਬੂਟਾ ਇਹ ਵੱਢ ਹੋਇਆ ਇੱਥੇ ਨਾਲ। ਆਹ ਦੇਖੋ ਸਤੀ ਦੇ ਕੋਲ, ਮੈਂ ਤੁਹਾਨੂੰ ਮੁੱਢ ਵੀ ਦਿਖਾਣਾ ਬੂਟੇ ਦਾ। ਹੈਂ, ਆਹ ਦੇਖੋ ਬੂਟੇ ਦਾ ਮੁੱਢ, ਤੁਹਾਨੂੰ ਮੈਂ ਜ਼ੂਮ ਕਰਕੇ ਦਿਖਾਣਾ। ਐਦਾਂ ਦੇ ਤੁਹਾਨੂੰ ਮੈਂ ਕਈ ਮੁੱਢ ਦਿਖਾ ਦੂੰਗਾ, ਠੀਕ ਹੈ? ਜੇ ਕੋਈ ਗਰੀਬ ਝੁੰਡਾ ਪੱਟ ਲਵੇ ਤਾਂ ਇਹਨਾਂ ਦੇ ਮਿਰਚਾਂ ਲੱਗ ਜਾਂਦੀਆਂ। ਲੋਕ ਇੱਥੇ ਬੂਟੇ ਵੱਢੀ ਜਾਂਦੇ, ਦੇਖ ਲਓ। ਹੈਂ, ਇਹ ਤੂੰ ਹਿਸਾਬ ਲਾ ਲਓ, ਪਤਾ ਸਾਰਾ ਹੀ ਹੈਗਾ ਏ। ਮੈਂ ਕਹਿੰਦਾ ਕਾਹਨੂੰ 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 ਕੋਈ ਗਰੀਬ ਮਰਵਾਉਣਾ। ਜੇ ਕੋਈ ਸਾਡੇ ਵਰਗਾ ਉੱਦਾਂ ਬਣ ਨੂੰ ਆਉਂਦਾ ਤਾਂ ਲੋਕ ਦੇਖ ਲਓ ਵੀ ਹਿਸਾਬ ਲਾ ਲਓ, ਬੈਟਰੀਆਂ ਲੈ ਕੇ ਲੱਭਣ ਲੱਗ ਪੈਂਦੇ। ਜਦੋਂ ਇਹ ਖੈਰ ਵੱਢ ਹੁੰਦਾ ਫੇਰ ਨਹੀਂ ਇਹਨਾਂ ਨੂੰ ਪਤਾ ਲੱਗਦਾ, ਫੇਰ ਨਹੀਂ ਬੈਟਰੀਆਂ ਲੈ ਕੇ ਆ ਸਕਦੇ ਬੰਦੇ ਇੱਥੇ? ਹੈਂ, ਫਿਰ ਵੀ ਤਾਂ ਆ ਸਕਦੇ ਨਾ। ਇਹ ਸਭ ਮਿਲੀ ਭੁਗਤ ਦਾ ਰਾਜ ਹੈ ਬਾਈ। ਦੇਖ ਲਓ ਮਹਿਕਮੇ ਵਾਲਿਓ, ਤੁਸੀਂ ਵੀ ਸੁਣ ਲਓ, ਠੀਕ ਹੈ? ਇਹ ਸਭ ਮਿਲੀ ਭੁਗਤ ਦਾ ਰਾਜ ਚੱਲ ਰਿਹਾ ਬਾਈ। ਜੇ ਕੋਈ ਉੱਦਾਂ ਕੋਈ ਗਰੀਬ, ਉੱਦਾਂ ਕੋਈ ਵਿਚਾਰਾ ਨੂਨ ਤੇਲ ਦਾ ਮਾਰਾ ਕੋਈ ਝੁੰਡਾ ਪੱਟ ਲਵੇ ਤਾਂ ਇਹ ਕਹਿੰਦੇ ਜੀ ਫਲਾਨਾ ਹੋ ਗਿਆ, ਧਮਕੜਾ ਹੋ ਗਿਆ। ਆਹ ਦੇਖ ਲਓ, ਇੱਥੇ ਬੂਟੇ ਸ਼ਰੇਆਮ ਵੱਢ ਵੱਢ ਕੇ ਲਿਜਾਈ ਜਾਂਦੇ। ਆਹ ਇਹਦਾ ਛਾਂਗ ਪਿਆ, ਦੇਖ ਲਓ। ਹੈਂ, ਮੈਂ ਹੁਣ ਇੱਥੇ ਗੋਹਾ ਇਕੱਠਾ ਕਰਦਾ ਤਾ ਕਿ ਚਲੋ ਮੈਂ ਕਿਹਾ ਕੱਦੂ ਲਾਣੇ ਆ, ਤਾਂ ਮੈਂ ਹੁਣ ਦੇਖਿਆ, ਮੈਂ ਕਿਹਾ ਇੱਥੇ ਤਾਂ ਸਾਲਾ ਬੂਟਾ ਵੱਢਿਆ ਪਿਆ। ਮੈਂ ਕਿਹਾ ਚੱਲ ਵੀਡੀਓ ਬਣਾਉਂਦੇ ਆ। ਸੋ ਵੀਡੀਓ ਲਾਈਕ ਕਰੋ ਤੇ ਦੱਸੋ ਲੋਕਾਂ ਨੂੰ ਵੀ ਆਹ ਕਿਆ ਹੋ ਰਿਹਾ, ਦੇਖੋ।